ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਨੇ Firozpur ਦੀਆਂ, ਜਿੱਥੇ ਅੱਜ ਸਵੇਰ ਤੋਂ ਹੀ ਮੁਸਲੇਧਾਰ ਬਾਰਿਸ਼ ਜਿਹੜੀ ਆ ਉਹ ਹੋ ਰਹੀ ਹੈ, ਤਾਂ ਲੋਕਾਂ ਨੂੰ ਗਰਮੀ ਤੋਂ ਵੱਡੀ ਰਾਹਤ ਜਿਹੜੀ ਆ ਉਹ ਮਿਲੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਤੇਜ਼ ਬਾਰਿਸ਼ ਜਿਹੜੀ ਆ ਉਹ ਅੱਜ Firozpur ਵਿੱਚ ਹੋ ਰਹੀ ਹੈ। ਤਾਂ ਇਸ ਸੰਬੰਧੀ ਅਸੀਂ ਅ, ਲੋਕਾਂ ਨਾਲ ਵੀ ਗੱਲਬਾਤ ਕੀਤੀ ਆ, ਤਾਂ ਉਹਨਾਂ ਨੇ ਦੱਸਿਆ ਕਿ ਇੰਨੀ ਬਾਰਿਸ਼ ਜਿਹੜੀ ਹੈ ਉਹ ਕਦੇ ਅ, ਨਹੀਂ ਦੇਖਣ ਨੂੰ ਮਿਲੀ। ਤਾਂ ਉਹਨਾਂ ਨੇ ਕਿਹਾ ਹੈ ਕਿ ਇਸ ਬਾਰਿਸ਼ ਦੇ ਕਾਰਨ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਹੀ ਝੋਨੇ ਦੀ ਫਸਲ ਨੂੰ ਵੀ ਇਹ ਨੁਕਸਾਨ ਜਿਹੜੀ ਆ ਉਹ ਬਾਰਿਸ਼ ਕਰੇਗੀ, ਕਿਉਂਕਿ ਅ, ਝੋਨੇ ਨੂੰ ਜ਼ਿਆਦਾ ਪਾਣੀ ਜਿਹੜਾ ਨੁਕਸਾਨ ਕਰਦਾ। ਤਾਂ ਕਈ ਥਾਵਾਂ ਤੇ ਅ, ਜਿਹੜੀਆਂ ਜ਼ਮੀਨਾਂ ਡਾਊਨ ਆ, ਉਹਨਾਂ ਵਿੱਚ ਝੋਨਾ ਜਿਹੜਾ ਉਹ ਡੁੱਬ ਚੁੱਕਿਆ। ਤਾਂ ਅਗਰ ਸਤਲੁਜ ਦਰਿਆ ਦੀ ਗੱਲ ਕਰੀਏ ਤਾਂ ਸਤਲੁਜ ਦਰਿਆ ਦਾ ਪੱਧਰ ਵੀ ਜਿਹੜਾ ਉਹ ਲਗਾਤਾਰ ਪੈ ਰਹੀਆਂ ਅ, ਬਰਸਾਤਾਂ ਦੇ ਕਾਰਨ ਵੱਧ ਚੁੱਕਿਆ, ਤਾਂ ਬੰਨਾਂ ਨੂੰ ਵੀ ਕਿਤੇ ਨਾ ਕਿਤੇ ਖਤਰਾ ਜਿਹੜਾ ਉਹ ਜ਼ਰੂਰ ਆ, ਜਿਸ ਵੱਲ ਅ, ਪ੍ਰਸ਼ਾਸਨ ਨੂੰ ਜਿਹੜਾ ਧਿਆਨ ਆ ਉਹ ਦੇਣ ਦੀ ਲੋੜ ਆ। ਤਾਂ ਕੀ ਕੁਝ ਕਹਿਣਾ ਹੈ ਹੋਰ ਅ, ਲੋਕਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਦੇਖੋ, ਪਿਛਲੇ ਦੋ ਤਿੰਨ ਦਿਨ ਤੋਂ ਲਗਾਤਾਰ ਲਈ ਬਰਸਾਤ ਹੋ ਰਹੀ ਹੈ, ਕਾਫੀ ਵੱਡੇ ਪੱਧਰ ਤੇ ਹੋ ਰਹੀ ਹੈ। ਤੁਹਾਨੂੰ ਇਹ ਵੀ ਪਤਾ ਕਿ ਜਿਹੜਾ ਇਹ ਬਾਰਡਰ ਏਰੀਆ ਹੈ, ਦਰਿਆਈ ਏਰੀਆ ਵੀ ਨਾਲ ਨਾਲ ਪੈਂਦਾ, ਲੋਕਾਂ ਦੇ ਜਿਹੜੇ ਨੀਵੇਂ ਥਾਵਾਂ ਤੇ ਫਸਲਾਂ ਵੀ ਖਰਾਬ ਹੁੰਦੀਆਂ ਨੇ ਔਰ ਗਰਮੀ ਤੋਂ ਜਿੱਥੇ ਰਾਹਤ ਮਿਲੀ ਹੈ, ਉੱਥੇ ਫਸਲਾਂ ਨੂੰ ਹੈਗੇ, ਪਰ ਡੂੰਘੇ ਥਾਵਾਂ ਤੇ ਦਰਿਆਈ ਏਰੀਆ ਹੋਣ ਕਰਕੇ ਕਈਆਂ ਜਗ੍ਹਾ ਤੇ ਨੁਕਸਾਨ ਵੀ ਹੈਗਾ।
ਇਸ ਬਰਸਾਤ ਦਾ ਫਸਲ ਅਹ ਝੋਨੇ ਦੀ ਫਸਲ ਨੂੰ ਵੀ ਫਾਇਦਾ ਹੋਵੇਗਾ?
ਨਹੀਂ, ਬਿਲਕੁਲ, ਜਿਹੜੀਆਂ ਝੋਨੇ ਦੀਆਂ ਫਸਲਾਂ ਉਹਨਾਂ ਨੂੰ ਫਾਇਦਾ ਤਾਂ ਹੋਏਗਾ, ਪਰ ਕਈਆਂ ਜਗ੍ਹਾ ਤੇ ਦਰਿਆਈ ਇਲਾਕਾ ਹੋਣ ਕਰਕੇ ਨੁਕਸਾਨ ਵੀ ਹੋਏਗਾ। ਜੇ ਵੱਡੇ ਪੱਧਰ ਤੇ ਇਸ ਤਰ੍ਹਾਂ ਬਰਸਾਤ ਰਹਿੰਦੀ ਹੈ ਤੇ ਉਹਦਾ ਨੁਕਸਾਨ ਵੀ ਹੋਏਗਾ, ਪਰ ਅਜੇ ਤੱਕ ਵਾਧੂ ਤੌਰ ਤੇ ਕਿਸਾਨਾਂ ਨੂੰ ਫਾਇਦਾ ਹੋਇਆ, ਨੁਕਸਾਨ ਨਹੀਂ ਹੋਇਆ। ਜੇ ਇਦਾਂ ਬਾਰਿਸ਼ ਜ਼ਿਆਦਾ ਰਹੀ ਤੇ ਫਿਰ ਨੁਕਸਾਨ ਹੋਣ ਦਾ ਵੀ ਡਰ ਹੈ।
ਅਹ ਸਤਲੁਜ ਦਰਿਆ ਦੀ ਗੱਲ ਕਰੀਏ ਤਾਂ ਲਗਾਤਾਰ ਜਿਹੜਾ ਬਰਸਾਤ ਕਾਰਨ ਜਿਹੜਾ ਅਹ ਉਹਦਾ ਪੱਧਰ ਜਿਹੜਾ ਵੱਧਦਾ ਜਾ ਰਿਹਾ, ਉਸ ਨੂੰ ਦੇਖਦੇ
ਦੇਖੋ ਜੀ, ਅਸੀਂ ਤਾਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਵੇਂ ਦਰਿਆ ਦਾ ਮਗਰ ਡੈਮਾਂ ਦਾ ਪਾਣੀ ਵੱਧ ਰਿਹਾ ਹੈ, ਉਹ ਡੈਮਾਂ ਤੋਂ ਹੌਲੀ ਹੌਲੀ ਕਰਕੇ ਜਿਹੜਾ ਪਾਣੀ ਉਹ ਰਿਲੀਜ਼ ਕੀਤਾ ਜਾਣਾ ਚਾਹੀਦਾ। ਇੱਕੇ ਵਾਰੀ ਜਦੋਂ ਤੁਸੀਂ ਛੱਡਦੇ ਹੋ ਤਾਂ ਕਾ ਬੜੇ ਵੱਡੇ ਪੱਧਰ ਤੇ ਨ- ਜਿਹੜਾ ਕਿਸਾਨਾਂ ਦਾ ਨੁਕਸਾਨ ਹੁੰਦਾ। ਇਹਨੂੰ ਹੌਲੀ ਹੌਲੀ ਜਿਵੇਂ ਪਾਣੀ ਵੱਧ ਰਿਹਾ, ਉਹਨੂੰ ਰਿਲੀਜ਼ ਕਰੀ ਜਾਓ, ਜਿਹੜਾ ਪਾਣੀ ਹੈ ਜਿਹੜਾ ਉਹ ਸੰਭਦਾ ਜਾਵੇ, ਨਾਲ ਨਾਲ ਗਾਂਹ ਜਿਹੜਾ ਤੁਰਿਆ ਜਾਵੇ।
ਅਹ ਤੁਹਾਡਾ ਜੀ ਨਾਮ ਕੀ ਹੈ ਤੁਹਾਡਾ?
ਦਵਿੰਦਰ ਸਿੰਘ ਫੁੱਲਰਵਨ, ਜ਼ਿਲ੍ਹਾ ਪ੍ਰਧਾਨ।
ਅਹ ਬਰਸਾਤ ਦੀ ਗੱਲ ਕਰੀਏ ਤਾਂ ਕਿੰਨੀ ਕੁ ਬਰਸਾਤ ਜਿਹੜੀ ਅੱਜ ਸਵੇਰੇ ਪੈ ਰਹੀ ਹੈ, ਤਾਂ ਕਿੰਨੀ ਕੁ ਅਹ ਲੋਕਾਂ ਨੂੰ ਰਾਹਤ ਜਿਹੜੀ ਉਹ ਮਿਲੀ ਹੈ?
ਬਰਸਾਤ ਅੱਜ ਸਵੇਰ ਦੀ ਬਹੁਤ ਪੈ ਰਹੀ ਏ, ਬਹੁਤ ਭਾਰੀ ਮੀਂਹ ਪਿਆ ਏ। ਰਾਹਤ ਤਾਂ ਬਹੁਤ ਮਿਲੀ ਗਰਮੀ ਤੋਂ, ਪਰ ਕੁਦਰਤ ਨੂੰ ਮਿਹਰ ਹੀ ਕਰਨੀ ਚਾਹੀਦੀ ਹੁਣ, ਕਿਉਂਕਿ ਲੱਗਦਾ ਨਾਲ ਹੜ੍ਹਾਂ ਦਾ ਵੀ ਡਰ ਹੈ। ਜੇ ਜਿੰਨੀ ਜ਼ਿਆਦਾ ਬਾਰਿਸ਼ ਪੈ ਗਈ, ਬਹੁਤ ਜ਼ਿਆਦਾ ਬਾਰਿਸ਼ ਪੈ ਗਈ।
ਤਾਂ ਇਹਦਾ ਝੋਨੇ ਨੂੰ ਫਾਇਦਾ ਹੋਵੇਗਾ ਜਾਂ ਨੁਕਸਾਨ ਆ ਇਸ ਬਰਸਾਤ ਦਾ?
ਨਹੀਂ, ਬਰਸਾਤ ਦਾ ਕਦੀ ਵੀ ਨੁਕਸਾਨ ਨਹੀਂ ਹੁੰਦਾ, ਝੋਨੇ ਨੂੰ ਫਾਇਦਾ ਹੀ ਹੁੰਦਾ ਹੈ। ਪਰ ਬਹੁਤ ਜ਼ਿਆਦਾ ਬਰਸਾਤ ਤੇ ਤੁਹਾਨੂੰ ਪਤਾ ਹੜ੍ਹ ਆਉਣ ਦੇ ਖਤਰੇ ਨੇ।
ਹਾਂ ਬਾਈ ਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਜੀਵਨ ਸਿੰਘ ਸੋਢੀ, ਮੈਂ ਏਕਤਾ ਮਝੈਲ ਕਿਸਾਨ ਯੂਨੀਅਨ ਦਾ ਵਿੱਤ ਸਕੱਤਰ ਹਾਂ।
ਅੱਜ ਬਰਸਾਤ ਕਿੰਨੀ ਕੁ ਪੈ ਰਹੀ ਆ ਤਾਂ?
ਬਰਸਾਤ ਦਾ ਲਾਭ ਤਾਂ ਜ਼ਿਮੀਂਦਾਰਾਂ ਨੂੰ ਬਹੁਤ ਜ਼ਿਆਦਾ ਹੈ, ਪਰ ਇਹਦਾ ਜਿਹੜਾ ਪੋਜ਼ਿਟਿਵ ਹੈ, ਨਾਲ ਨੈਗੇਟਿਵ ਵੀ ਹੁੰਦਾ ਹੈ। ਜਿਵੇਂ ਹੁਣ ਕੱਚੇ ਕਮਰੇ ਨੇ ਕਈਆਂ ਗਰੀਬਾਂ ਦੇ, ਉਹ ਡਿੱਗਣਗੇ, ਪੈ ਜਾਣਗੇ, ਨੀਵੀਆਂ ਥਾਵਾਂ ਤੇ ਝੋਨੇ ਡੁੱਬ ਜਾਣਗੇ, ਹੜ੍ਹਾਂ ਦੇ ਆਉਣ ਦਾ ਡਰ ਹੈ, ਬੰਨ ਟੁੱਟ ਜਾਣਗੇ। ਉਹ ਪ੍ਰਸ਼ਾਸਨ ਬੰਨਾਂ ਬੰਨੇ ਵੀ ਕੋਈ ਧਿਆਨ ਦੇਵੇ, ਕਈਆਂ ਨਾਲਿਆਂ ਦੀ ਸਫਾਈ ਹੋਣ ਵਾਲੀ, ਉਹਨਾਂ ਨੂੰ ਸਫਾਈ ਕਰਾਵੇ, ਫਿਰ ਹੀ ਮੀਂਹ ਦਾ ਫਾਇਦਾ ਹੈ।
ਗਰਮੀ ਤੋਂ ਕੁਝ ਰਾਹਤ ਮਿਲੀ ਹੈ?
ਗਰਮੀ ਤੋਂ ਤਾਂ ਬਹੁਤ ਜ਼ਿਆਦਾ ਰਾਹਤ ਮਿਲੀ ਹੈ। ਗਰਮੀ ਤੋਂ ਰਾਹਤ ਮਿਲਣ ਨਾਲ ਹੁਣ ਥੋੜਾ ਜਿਹਾ ਬਿਜਲੀ ਦਾ ਸੰਕਟ ਘਟ ਜਾਏਗਾ ਤੇ ਬਿਜਲੀ ਮਹਿਕਮਾ ਥੋੜਾ ਜਿਹਾ ਸੌਖਾ ਹੋ ਜਾਏਗਾ।